ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਗੱਲ ਦੱਸਣ ਦੀ ਲੋੜ ਨਹੀਂ ਹੈਗੀ, ਇਹ ਆਪਾਂ ਨੂੰ ਸਾਰੇ ਵੀਰਾਂ ਨੂੰ ਪਤਾ ਹੀ ਹੈ, ਜੋ ਇੱਕ ਸਰਕਾਰ ਨੇ ਆਪਣੇ ਤੇ ਕਾਲਾ ਕਾਨੂੰਨ ਥੋਪਤਾ, ਸੋ ਉਹਦੇ ਵਿਰੋਧ ਦੇ ਵਿੱਚ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਵੀਰ ਇੱਕ ਦੂਜੇ ਦਾ ਵੱਧ ਤੋਂ ਵੱਧ ਸਾਥ ਦਿਓ, ਤਾਂ ਕਿ ਆਪਾਂ ਇੱਕ ਏਕਤਾ ਦਾ ਸਬੂਤ ਦੇਣਾ ਹੈ। ਇਹ ਕਿਸੇ ਦੀ ਲੜਾਈ ਨਹੀਂ ਹੈਗੀ, ਇਹ ਆਪਣੀ ਘਰ ਦੀ ਲੜਾਈ ਹੈ, ਆਪਣੇ ਪਰਿਵਾਰ ਦੀ ਲੜਾਈ ਹੈ। ਜੋ ਆਪਾਂ ਇਹ ਹੜਤਾਲ ਕਰੀ ਹੈ, ਆਪਾਂ ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਵਾਸਤੇ ਹੜਤਾਲ ਕਰੀ ਹੈ ਇਹ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਤੱਕ ਇਹ ਗੱਲ ਪਹੁੰਚ ਸਕੇ ਕਿ ਡਰਾਈਵਰਾਂ ਦੀ ਔਕਾਤ ਕੀ ਹੈ। ਉਹਨਾਂ ਨੇ ਔਕਾਤ ਪੁੱਛਿਆ ਕਿ ਤੁਹਾਡੀ ਔਕਾਤ ਕੀ ਹੈ। ਆਪਾਂ ਇਹ ਹੁਣ ਆਪਣੀ ਔਕਾਤ ਦੱਸਣੀ ਹੈ, ਆਪਣੀ ਕੀਮਤ ਦੱਸਣੀ ਹੈ ਕਿ ਆਪਾਂ ਆਪਣੀ ਕੀਮਤ ਕਿੰਨੀ ਹੈ। ਉਹਨਾਂ ਨੇ ਆਪਾਂ ਨੂੰ ਮੁੱਲ ਪੁੱਛਿਆ ਗਿਆ ਕਿ ਤੁਹਾਡਾ ਮੁੱਲ ਕੋਈ ਨਹੀਂ ਹੈਗਾ, ਤੁਹਾਡੀ ਔਕਾਤ ਕੋਈ ਨਹੀਂ ਹੈਗੀ। ਇਹ ਆਪਾਂ ਸਾਬਤ ਕਰਨਾ ਹੈ, ਦੱਸਣਾ ਹੈ ਸਰਕਾਰ ਨੂੰ ਕਿ ਅਸੀਂ ਕਿਸ ਔਕਾਤ ਦੇ ਮਾਲਕ ਹਾਂ। ਇਹ ਸਾਰਿਆਂ ਨੇ ਦੱਸਣਾ, ਆਪਾਂ ਨੇ ਇੱਕ ਦੂਜੇ ਦਾ ਏਕਤਾ ਦਾ ਸਬੂਤ ਦੇਣਾ ਹੈ। ਜੇ 10 ਦਿਨ ਆਪਾਂ ਗੱਡੀਆਂ ਖੜ੍ਹਾ ਦਾਂਗੇ, 10 ਦਿਨ ਕੋਈ ਭੁੱਖਾ ਨਹੀਂ ਮਰ ਚੱਲਿਆ 10 ਦਿਨਾਂ ਦੇ ਵਿੱਚ। ਇੰਨੀ ਕੁ ਰਾਸ਼ਨ ਪਾਣੀ ਹਰ ਇੱਕ ਪਰਿਵਾਰ ਦੇ ਘਰੇ ਹੈ ਕਿ 10 ਦਿਨ ਬਹਿ ਕੇ ਰੋਟੀ ਖਾ ਸਕੇ। ਕਣਕ ਹਰ ਇੱਕ ਵੀਰ ਦੇ ਘਰੇ ਹੈ, ਲੂਣ ਮਿਰਚ ਹਰ ਇੱਕ ਵੀਰ ਦੇ ਘਰੇ ਹੈ। 10 ਦਿਨਾਂ ਨਾਲ ਕੋਈ ਡਰਾਈਵਰ ਵੀਰ ਭੁੱਖਾ ਨਹੀਂ ਮਰ ਸਕਦਾ। ਜੇਕਰ ਕਿਸੇ ਵੀਰ ਨੇ 10 ਦਿਨਾਂ ਦਾ ਘਰੇ ਕਿਸੇ ਵੀਰ ਦੇ ਰਾਸ਼ਨ ਨਹੀਂ ਹੈਗਾ, ਤਾਂ ਅਸੀਂ ਉਸ ਵੀਰ ਦੀ ਮਦਦ ਕਰਾਂਗੇ। ਅਸੀਂ ਸਾਰੇ ਵੀਰ ਜਿੰਨੇ ਇਕੱਠੇ ਹੋਏ ਆ, ਅਸੀਂ ਉਸ ਵੀਰ ਦੇ ਘਰੇ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਪਹੁੰਚਾਵਾਂਗੇ ਅਸੀਂ। ਕਿ ਕੋਈ ਡਰਾਈਵਰ ਵੀਰ ਕਿਸੇ ਨੂੰ ਢਿੱਲ ਮੱਠ, ਕੋਈ ਬੱਚਿਆਂ ਨੂੰ ਢਿੱਲ ਮੱਠ ਹੁੰਦੀ ਹੈ, ਉਹਦੇ ਇਲਾਜ ਦਾ ਵੀ ਅਸੀਂ ਪ੍ਰਬੰਧ ਕਰਾਂਗੇ। ਸੋ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਏਕਤਾ ਦਾ ਸਬੂਤ ਦਿਓ, ਕੋਈ ਗੱਡੀ ਨਾ ਭਰੋ। ਅੱਜ ਡਰਾਈਵਰ ਵੀਰਾਂ ਦੇ ਨਾਲ ਮਾਲਕ ਵੀ ਖੜ੍ਹੇ ਨੇ, ਤੇ ਅੱਜ ਜੇਕਰ ਡਰਾਈਵਰ ਵੀਰ ਆਪਣੇ ਹੱਕਾਂ ਵਾਸਤੇ ਨਹੀਂ ਖੜ੍ਹ ਸਕਦੇ, ਤਾਂ ਬਾਈ ਜੀ ਫਿਰ ਤੁਹਾਡੇ ਵਿੱਚ ਇਨਸਾਨੀਅਤ ਮਰ ਚੁੱਕੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਤੁਹਾਡਾ ਛੋਟਾ ਵੀਰ ਗੁਰਸੇਵਕ ਸਿੰਘ ਬਿੱਟੂ ਪਾਤੜਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਦੱਸਣਗੇ ਜੀ ਸਾਡੇ ਮੁਨਸ਼ੀ ਜੀ।
ਸਾਰੇ ਟਾਈਮ ਨਾਲ ਸਹੀ ਗੱਲ ਹੈ। ਰਾਤ ਦੀ ਬਸ ਚਲਾਉਂਦੇ ਹਾਂ, ਗੱਡੀਆਂ ਰੋਕਦੇ, ਜਿਹੜੀ ਆ ਰਹੀ ਗੱਡੀ ਨੂੰ ਰੋਕੋ।
ਸਾਡਾ ਏਕਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।